ਜਿੱਥੇ ਇੱਕ ਪਾਸੇ ਲੋਕ ਨਵਾਂ ਸਾਲ ਮਨਾਉਣ ਦੇ ਵਿੱਚ ਰੁੱਝੇ ਹੋਏ ਸੀ, ਦੂਜੇ ਪਾਸੇ ਆ ਮੁੰਡਿਆਂ ਨੂੰ ਲੱਗੀਆਂ ਮੌਜਾਂ ਹੀ ਮੌਜਾਂ ਤੇ ਨਵੇਂ ਸਾਲ ਤੇ ਬਿਨਾਂ ਕੰਮ ਕੀਤੇ ਬਣ ਗਏ ਨੋਟ ਹੀ ਨੋਟ। ਜੀ ਹਾਂ, ਦੱਸ ਦਈਏ ਕਿ ਨਕੋਦਰ ਦੇ ਵਿੱਚ ਲਗਾਤਾਰ ਚੋਰਾਂ ਨੇ ਦਹਿਸ਼ਤ ਮਚਾਈ ਹੋਈ ਹੈ, ਜਿੱਥੇ ਕਿ ਉਹਨਾਂ ਦੇ ਵੱਲੋਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਉੱਥੇ ਹੀ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਦੁਕਾਨ ਦਾ ਸੈਂਟਰ ਲੌਕ ਤੋੜ ਕੇ ਨੌਜਵਾਨ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਗਰੋਵਰ ਜਨਰਲ ਸਟੋਰ ਦੇ ਮਾਲਕ ਮਨੀਸ਼ ਕੁਮਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੀ ਦੁਕਾਨ ਦਾ ਸੈਂਟਰ ਲੌਕ ਟੁੱਟਿਆ ਹੋਇਆ ਸੀ ਤੇ ਦੁਕਾਨ ਦੇ ਵਿੱਚ ਚੋਰਾਂ ਨੇ ਘਟਨਾ ਨੂੰ ਅੰਜਾਮ ਦਿੱਤਾ। 10,000 ਰੁਪਏ ਨਕਦੀ ਸਮੇਤ ਦੁਕਾਨ ਦੇ ਵਿੱਚੋਂ ਸਮਾਨ ਲੈ ਕੇ ਰਫੂ ਚੱਕਰ ਹੋ ਗਏ ਨੇ।
ਗੱਲਬਾਤ ਜੀ, ਚੋਰੀ ਹੋ ਗਈ ਦੁਕਾਨ ਤੇ। ਸਵੇਰੇ ਪਤਾ ਲੱਗਾ ਸਾਨੂੰ, ਸਾਡੇ ਗੁਆਂਢੀਆਂ ਨੇ ਫੋਨ ਕੀਤਾ ਕਿ ਤੁਹਾਡੇ ਸ਼ਟਰ ਚੱਕਿਆ ਹੋਇਆ ਹੈ, ਤਾਲੇ ਟੁੱਟੇ ਆ, ਕਿ ਕੋਈ ਦੇਖੋ ਆਣ ਕੇ ਸ਼ਟਰ ਤੇ ਤੁਹਾਡਾ ਨੁਕਸਾਨ ਹੋਇਆ ਲੱਗਦਾ। ਤੇ ਇਸੇ ਕਰਕੇ ਫਿਰ ਅਸੀਂ ਫਟਾਫਟ ਆਏ, ਸਵੇਰੇ ਉੱਠ ਕੇ ਤੇ ਦੇਖਿਆ ਸਾਡੇ ਸ਼ਟਰ ਜਿੰਦੇ ਹੈ ਨਹੀਂ ਸੀ ਦੋਨੋਂ ਸਾਈਡ ਵਾਲੇ, ਸੈਂਟਰ ਲੋਕ ਤੋੜਿਆ ਪਿਆ ਸੀ ਤੇ ਅੰਦਰੋਂ ਜੋ ਚੱਕ ਕੇ ਦੇਖਿਆ ਤੇ ਸਾਡੇ ਗੱਲੇ ਗੁੱਲੇ ਸਾਰੇ ਖਿਲਰੇ ਪਏ ਸੀ, ਸਮਾਨ ਖਿਲਰਿਆ ਪਿਆ ਸੀ। ਤੇ ਸਾਡਾ 8-10 ਹਜ਼ਾਰ ਰੁਪਏ ਨੁਕਸਾਨ ਹੋਇਆ ਆ। ਪੈਸੇ ਪੂਸੇ ਪਏ ਸੀ ਪਰਚੀਆਂ ਦੇ ਨਵੇਂ ਨਵੇਂ ਲੈ ਗਏ। ਰਾਤੀ ਕਦੋਂ ਕੈਸ਼ ਆਈ ਉਹ ਰੱਖਿਆ ਸੀ, ਉਹ ਵੀ ਚਲਾ ਗਿਆ ਨਾਲ ਹੀ।
ਕੀ ਨਾਮ ਕੀ ਦੁਕਾਨ ਦਾ?
ਗਰੋਵਰ general store.
ਕਿਹੜੀ ਜਗ੍ਹਾ ਇਹ?
ਚਰਸੀ ਗੇਟ, ਸਬਜ਼ੀ ਮੰਡੀ ਚਰਸੀ ਗੇਟ।
ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ। 112 ਨੰਬਰ ਤੇ ਪੁਲਿਸ ਵਾਲੇ ਹੁਣੇ ਮੌਕਾ ਦੇਖ ਕੇ ਗਏ ਆ।
ਅੱਛਾ ਜੀ।
ਉਹ ਕਹਿੰਦੇ ਰਿਟਨ ਕੰਪਲੇਂਟ ਕਰ ਦਿਓ, ਫਿਰ ਕੈਮਰੇ ਚੈੱਕ ਕਰਵਾ ਦਿੰਦੇ ਆ।
ਲੱਗਦਾ ਨਹੀਂ ਨਵਾਂ ਸਾਲ ਹੋਵੇ ਤੇ ਪੁਲਿਸ ਦੀਆਂ ਜਿਹੜੀ ਹੈਗੀ ਆ ਆਪਣੇ ਜਗ੍ਹਾ ਜਗ੍ਹਾ ਨਾਕੇ ਲੱਗਣ ਦੇ ਬਾਵਜੂਦ ਵੀ ਜਿਹੜਾ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਵੇ?
ਮੈਂ ਕਿਹਾ ਜੀ, ਪੁਲਿਸ ਵਾਲੇ ਵੀ ਇਹੀ ਕਹਿ ਗਏ ਕਿ ਬਾਰ-ਬਾਰ ਹੋਇਆ, ਗਸ਼ਤ ਕੀਤੀ ਗਈ ਹੈ, ਸਾਰੀ ਰਾਤ ਲੱਗੇ ਰਹੇ ਆ ਕਿ ਬਾਜ਼ਾਰ 'ਚ ਜਦੋਂ ਬੰਦੇ ਲੰਘ ਜਾਣ ਤੇ ਬਾਅਦ 'ਚ ਹੋ ਜਾਵੇ ਤਾਂ ਫੇਰ ਕਹਿੰਦੇ ਆਪਾਂ ਵੀ ਨਹੀਂ ਕੁਝ ਕਰ ਸਕਦੇ। ਗੱਲ ਉਹਨਾਂ ਦੀ ਵੀ ਸਹੀ ਆ, ਚੋਰ ਵੀ ਦੇਖਦੇ ਸਭ ਕੁਝ, ਮੌਕਾ ਦੇਖ ਕੇ ਫੇਰ ਹੀ ਕੰਮ ਕਰਦੇ ਆ। ਪੁਲਿਸ ਦਾ ਚਲੋ ਸਾਰੀ ਰਾਤ ਮੈਂ ਦੇਖਦਾ ਨੇ ਗੱਡੀਆਂ ਘੁੰਮਦੀਆਂ ਨਹੀਂ ਆ, ਪਤਾ ਲੱਗਦਾ, ਪਰ ਨੁਕਸਾਨ ਜਿਹੜੇ ਚੋਰ ਨਸ਼ੇੜੀਆਂ ਦੇ ਕੰਮ ਆ ਜੀ ਸਾਰਾ। ਇਹਨਾਂ ਨੂੰ ਫੜ ਕੇ ਛੱਡ ਦੇਣ, ਥੋੜੇ ਚਿਰ ਬਾਅਦ ਅਗਲਾ ਬਾਹਰ ਆ ਜਾਂਦਾ, ਕੋਈ ਹੈ ਨਹੀਂ, ਕੋਈ ਸਜ਼ਾ ਸੁਜ਼ਾ ਇਹਨਾਂ ਲਈ ਬਣੀ ਨਹੀਂ ਅੱਜ ਤਾਈਂ। ਅਗਲਾ ਕਹਿੰਦਾ ਅੰਦਰ ਨਾ ਮਰ ਜਾਵੇ, ਛੱਡ ਦਿੰਦੇ। ਇਹ ਬਹੁਤ ਗਲਤ ਜਿਹਾ ਕੰਮ ਹੀ ਆ ਉਹਦਾ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
10,000 ਰੁਪਏ ਦਾ ਮੇਰਾ ਨੁਕਸਾਨ ਹੋਇਆ ਸਰ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਬਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਕਿ ਇਹਨਾਂ ਨੂੰ ਨਕੇਲ ਪਾਈ ਜਾਵੇ, ਫੜ ਕੇ ਛੱਡਣੇ ਤਾਂ ਚਾਹੀਦੇ ਨਹੀਂ, ਨਾ ਇਹਨਾਂ ਦੀ ਜ਼ਮਾਨਤ ਹੋਣੀ ਚਾਹੀਦੀ, ਇਹਨਾਂ ਨੂੰ ਅੰਦਰ ਹੀ ਰੱਖਣਾ ਚਾਹੀਦਾ। ਬਸ ਇਹੀ ਮੰਗ ਹੈ ਸਾਡੀ।
ਖੈਰ, ਦੱਸ ਦਈਏ ਕਿ ਦੁਕਾਨਦਾਰ ਦੇ ਵੱਲੋਂ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ, ਪਰ ਦੇਖਿਆ ਜਾਵੇ ਤਾਂ ਚੋਰਾਂ ਨੇ ਚਾਰੇ ਪਾਸੇ ਦਹਿਸ਼ਤ ਮਚਾਈ ਹੋਈ ਹੈ, ਜਿਨ੍ਹਾਂ ਦੇ ਵੱਲੋਂ ਸ਼ਰੇਆਮ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ।